ਕੱਲ੍ਹ ਕੰਮ ਤੇ ਪਹੁੰਚਣ ਤੋਂ ਪਹਿਲਾਂ ਚਿੱਟੀ ਸ਼ਰਟ ਵਾਲੇ ਨੇ ਨਾ ਗਰੀਬ ਬੰਦੇ ਨਾਲ ਧੱਕਾ ਕਰਤਾ। ਆ ਪੇਂਟਿੰਗਾਂ ਤਾਂ ਬਹੁਤ ਸੋਹਣੀਆਂ ਨੇ, ਪਰ ਬਣਿਆ ਕੀ ਹੈ ਇਹ ਨਹੀਂ ਪਤਾ।
ਉਹ ਚਲੇ ਜਾ ਭਰਾਵਾ, ਪਾਣੀ ਪੀ ਲਿਆ ਤੂੰ? ਉਹ ਦੇਖ, ਇੱਕ ਤਾਂ ਗੁਲਾਬ ਦੇ ਫੁੱਲ ਇਹਨੂੰ ਇੰਨੇ ਪਸੰਦ ਆ ਨਾ। ਹੈਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਨਵੇਂ vlog ਦੇ ਵਿੱਚ, Sukoon A Journey। ਉਹ ਦੇਖੋ, ਉਹਦਾ ਕਾਰਜਕ੍ਰਮ ਸਵੇਰੇ ਸਟਾਰਟ ਹੋ ਚੁੱਕਾ ਆ। ਵੱਜੇ ਨੇ ਸਾਢੇ ਛੇ ਤੇ ਮੌਸਮ ਬਹੁਤ ਸੋਹਣਾ ਹੋ ਰਿਹਾ ਆ, ਮਤਲਬ ਹਨੇਰੀ ਹਵਾ, ਐ ਲੱਗ ਰਿਹਾ ਵੀ ਜਿਵੇਂ ਮੀਂਹ ਪਊਗਾ ਹੁਣ। ਹਾਂ ਕੋਕੋ, ਕੀ ਹੋਇਆ ਸੀ? ਕੀ ਹੋ ਗਿਆ ਸੀ ਤੈਨੂੰ? ਇੱਕ ਤਾਂ ਫਿਸਲਦੀ ਇੰਨਾ ਹੈ ਨਾ ਵਿਚਾਰੀ ਟਾਈਲਾਂ ਤੇ। ਉਹ ਚਲੇ ਜਾ ਭਰਾਵਾ, ਪਾਣੀ ਪੀ ਲਿਆ ਤੂੰ? ਉਹ ਦੇਖ, ਨਹੀਂ, ਡਰਪੋਕ ਵੀ ਸਿਰੇ ਦੀ ਹੈ ਤੇ ਆਪਣੇ ਆਪ ਨੂੰ ਤੀਸ ਮਾਰ ਖਾਨ ਸ਼ੋਅ ਕਰਦੀ ਹੈ। ਖਾ ਗਈ। ਇੱਕ ਤਾਂ ਗੁਲਾਬ ਦੇ ਫੁੱਲ ਇਹਨੂੰ ਇੰਨੇ ਪਸੰਦ ਆ ਨਾ, ਐਂ ਹੀ ਖਾ ਜਾਂਦੀ ਹੈ। ਹੈ ਨਾ ਕੋਕੋ, ਹੈ ਨਾ ਕੋਕੋ, ਇਧਰ ਆ ਮੇਰਾ ਬੱਚਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਮੈਂ ਵੀ ਉੱਠ ਚੁੱਕਿਆ ਆ। ਬ੍ਰੇਕਫਾਸਟ ਆਪਾਂ ਕਰ ਲਿਆ, ਟਾਈਮ ਹੋ ਗਿਆ ਸਾਢੇ ਗਿਆਰਾਂ ਅਤੇ ਮਾੜੇ ਮੋਟੇ ਕੰਮ ਰਮਨ ਦਾ ਕੰਮ ਚੱਲੀ ਜਾਂਦਾ ਆ। ਮੈਂ ਹਜੇ ਉੱਠਿਆ ਆ ਅਤੇ ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ 'ਚ। ਕੋਕੋ, ਕੋਕੋ ਰੋਟੀ ਖਾ ਲਈ ਤੂੰ? ਕੋਕੋ ਰੋਟੀ ਖਾ ਲਈ ਹੈਂ? ਸੋ ਰੋਟੀ ਖਾ ਕੇ ਆਪਾਂ ਮਾੜਾ ਮੋਟਾ ਬਾਜ਼ਾਰ ਜਾ ਆਏ,
ਪਾਪਾ ਨਹੀਂ।
ਮੈਂ ਜਾ ਆਇਆ।
ਹੂੰ
ਇਹ ਕਰਦੀ ਪਈ ਕੰਮ। ਇੱਕ ਆਹ ਚੀਜ਼ ਲੈ ਕੇ ਆਂਦੀ ਹੈ, ਦਿਖਾਈ ਇੱਕ ਮਿੰਟ ਇੱਧਰ, ਇਹਦਾ ਰਿਵਿਊ ਦੇਵਾਂ ਇਹਦਾ। ਮੈਂ ਸੋਚਿਆ ਇਹਦੇ ਚਾਕਲੇਟ ਹੋਏਗੀ, ਇਹਦੇ 'ਚ ਆਹ ਛਾਪਿਆ ਜਿਵੇਂ ਵਿੱਚ ਛਾਪਿਆ ਤਾਂ ਇਹਨਾਂ ਨੇ ਇੱਦਾਂ ਆ ਜਿਵੇਂ ਬੜੀ ਪਤਾ ਨਹੀਂ ਕਿੰਨੀ ਚਾਕਲੇਟ ਪਾਈ ਹੈ, ਵਿੱਚੋਂ ਕੱਢ ਕੇ ਖਾਧਾ ਅਤੇ ਬਕਵਾਸ। ਇਹ ਦੁੱਧ ਵਿੱਚ ਪਾ ਕੇ ਖਾਏਂਗੀ ਨਾ ਫਿਰ ਸ਼ਾਇਦ ਜ਼ਿਆਦਾ ਸਵਾਦ ਲੱਗੂ।
ਹੈ ਬਹੁਤ ਸੀ ਨਾ, ਦਸ ਗਿਣਤੀ ਦੇ ਉਹ ਸੀਗੇ ਪੀਸ।
ਹੂੰ, ਮੈਂ ਤਾਂ ਹੀ ਐਗਜ਼ ਉਹ ਲਿਆਂਦੀ ਇੱਕ
ਐਗਜ਼ਾਮਾਈਨ ਕਰਨ ਲਈ,
ਉਹ ਐਗਜ਼ਾਮਪਲ ਜਿਹੀ ਲਿਆਂਦੀ ਹੈ ਇੱਕ ਵੀ, ਚੱਲ ਕੀ ਕਹਿੰਦੇ ਨੇ ਇਹਨੂੰ,
ਐਗਜ਼ਾਮਿਨ ਕਰਨ ਲਈ ਲਿਆਂਦੀ ਸੀ,
as a sample, as a sample ਲਿਆਂਦੀ।
ਐਗਜ਼ਾਮਿਨ ਕਰਨ ਲਈ।
ਵਧੀਆ ਹੋਊਗਾ ਤਾਂ ਜ਼ਿਆਦਾ ਲੈ ਆਵਾਂਗੇ, ਨਹੀਂ ਮਾਰ ਕੰਧ ਤੋਂ ਬਾਹਰ ਇਹਨੂੰ ਬਾਹਰ। ਕਿਉਂ ਕੋਕੋ, ਸਹੀ ਕਿਹਾ ਨਾ ਮੈਂ?
ਕੋਕੋ ਕਿੱਥੇ ਗਿਆ ਸੀ ਤੂੰ? ਚਲੋ ਜੀ, ਰਹਿ ਗਏ ਹਮ ਅਕੇਲੇ। ਕੋਕੋ ਬੇਟਾ ਨਹੀਂ, ਥੱਲੇ ਨਹੀਂ ਜਾਣਾ। ਕਿੱਧਰ ਗਈ ਦੇਖ ਲੈ, ਢੀਠ ਬਹੁਤ, ਅੰਦਰ ਨਹੀਂ ਆਉਂਦੀ ਇਹ। ਇਹਨੂੰ ਬਸ ਘੁੰਮਣਾ ਆ ਬਾਹਰ, ਬਸ ਘੁੰਮਦੇ ਆ ਨਾ। ਹੁਣ ਦੋ ਮਿੰਟ ਰੁਕ ਜਾ, ਮੇਰੀ ਵੀ ਡਿਊਟੀ ਖਤਮ ਹੋਣ ਲੱਗੀ, ਫਿਰ ਬਾਹਰ ਜਾਂਦੇ ਆ, ਫਿਰ ਬਾਹਰ ਬਹਿੰਦੇ ਆ ਕਾਕੇ, ਫਿਰ ਬਹਿੰਦੇ ਆ ਬਾਹਰ। ਹੁਣ ਅੰਦਰ ਆ ਜਾ, ਕਿਉਂਕਿ ਨਾ ਹੁਣ ਅੰਦਰ ਆ ਜਾ ਬਸ, ਫਿਰ ਚੱਲਦੇ ਆ। ਹੋਰ ਬਾਏ ਬਾਏ ਕਰਦੇ, ਬਾਏ ਬਾਏ ਬਾਏ।
ਬਾਏ ਬਾਏ, ਉਹ ਦੇਖੋ ਚੱਲਾ ਹੀ। ਬਾਏ ਬਾਏ। ਚਲਾ ਗਿਆ ਹੀ ਉਹ, ਚਲਾ ਗਿਆ ਕੋਕੋ।
ਇਹ ਮੂਹਰਲੇ ਵਾਲੇ ਚਿੱਟੀ ਸ਼ਰਟ ਵਾਲੇ ਬੰਦੇ ਨੇ ਆ ਪਿੱਛੇ ਵਾਲਾ ਵਿਚਾਰਾ ਗਰੀਬ ਹੈ, ਸਾਈਕਲ 'ਤੇ ਆਪਣੀ ਘਰ ਵਾਲੀ ਅਤੇ ਬੱਚੇ ਨਾਲ ਆ ਰਿਹਾ ਸੀਗਾ, ਉਹਨੂੰ ਠੋਕਰ ਮਾਰਤੀ ਅਤੇ ਅਸੀਂ ਇਹਨੂੰ ਰੋਕ ਕੇ ਕਿਹਾ ਵੀ ਭਾਈ ਉਹਦਾ ਬਣਦਾ ਮੁਆਵਜ਼ਾ ਦੇ। ਆਹ ਫੋਟੋ ਹੈ ਤਾਂ ਬੜੀਆਂ ਸੋਹਣੀਆਂ, ਪਰ ਪਤਾ ਨਹੀਂ ਸ਼ ਬਣਿਆ ਕੀ ਹੋਇਆ। ਕੰਮ ਤੋਂ ਹੋ ਗਈ ਆਪਾਂ ਨੂੰ ਛੁੱਟੀ। Let's go. ਸੋ ਸਵੇਰ ਦੇ ਵੱਜ ਗਏ ਚਾਰ ਅਤੇ ਆਪਾਂ ਨਾਸ਼ਤਾ ਕਰਕੇ ਇਸ ਤੋਂ ਬਾਅਦ ਸੋ ਜਾਣਾ ਆ। ਭੁੱਖ ਫਿਰ ਵੀ ਲੱਗ ਜਾਂਦੀ ਹੈ ਸਵੇਰੇ ਚਾਰ ਵਜੇ। ਅਤੇ ਇਹਦੇ ਨਾਲ ਹੀ ਇਹ vlog ਜਿਹੜਾ ਆ ਖਤਮ ਕਰਦੇ ਹਾਂ। ਕੁਝ ਵੀ ਚੰਗਾ ਲੱਗ- ਲੱਗਿਆ ਹੋਵੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਅਤੇ ਲਾਈਕ ਜ਼ਰੂਰ ਕਰਕੇ ਜਾਇਆ ਕਰੋ। ਮਿਲਦੇ ਤੁਹਾਨੂੰ ਅਗਲੇ ਦਿਨ ਨਵੇਂ vlog ਦੇ ਵਿੱਚ, ਨਵੇਂ ਦਿਨ ਦੇ ਵਿੱਚ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਅਤੇ ਸੁੱਤੀ ਪਈ ਰਮਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਰੱਬ ਰਾਖਾ।